ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਗੁਰਜਿੰਦਰ ਸਿੰਘ, ਪਿੰਡ ਸਠਿਆਲਾ। ਸੋ ਅੱਜ ਮੈਂ ਮੇਰੇ ਬਹੁਤ ਹੀ ਸਤਿਕਾਰਤ ਸਰਦਾਰ ਮਨਦੀਪ ਸਿੰਘ ਜੀ, ਸਰਪੰਚ Dhardeo, ਉਹਨਾਂ ਵੱਲੋਂ ਆਪਾਂ ਸਾਰਿਆਂ ਨੂੰ ਪਤਾ ਕਿ ਬੜੇ ਹੀ ਲੰਮੇ ਸਮੇਂ ਤੋਂ ਆਪਣੇ ਇਲਾਕੇ ਦੇ ਹਵਾ ਅਤੇ ਪਾਣੀ ਨੂੰ ਲੈ ਕੇ ਇੱਕ ਸੰਘਰਸ਼ ਕੀਤਾ ਜਾ ਰਿਹਾ, ਜਿਹਦੇ ਉਹਨਾਂ ਨੂੰ ਕਈ ਖਮਿਆਜੇ ਵੀ ਜਿਹੜੇ ਭੁਗਤਣੇ ਪਏ। ਸੋ ਹੁਣ ਸਾਨੂੰ ਨਵੀਂ ਇਲੈਕਸ਼ਨ ਹੋਣ ਤੋਂ ਬਾਅਦ ਚੰਗੀਆਂ ਪੰਚਾਇਤਾਂ ਜਿਹੜੀਆਂ ਇਸ ਇਲਾਕੇ ਦੇ ਵਿੱਚ ਹੋਂਦ 'ਚ ਆਈਆਂ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਸਰਪੰਚ ਪ੍ਰਗਟ ਸਿੰਘ ਜੀ ਬੁੱਟਰ, ਜਿਹੜੀ ਰਾਣਾ ਸ਼ੂਗਰ ਮਿੱਲ ਆ, ਜਿੱਥੇ ਇਹ ਲਾਗਲੇ ਪਿੰਡਾਂ ਦਾ ਹਵਾ ਪਾਣੀ ਦੂਸ਼ਿਤ ਕਰ ਰਹੀ ਆ, ਹੁਣ ਉਹ ਸਾਡੇ ਪਿੰਡਾਂ ਤੱਕ ਵੀ ਉਹ ਜਿਹੜੀ ਸਮੱਸਿਆ ਪਾਣੀ ਖਰਾਬ ਕਰਨ ਦੀ ਪਹੁੰਚ ਗਈ। ਸੋ ਮੈਂ ਆਪਣੇ ਵੱਲੋਂ, ਬਤੌਰ ਆਪਣੇ ਪਿੰਡ ਵੱਲੋਂ, ਆਪਣੀ ਪੰਚਾਇਤ ਵੱਲੋਂ ਇਹਨਾਂ ਵੀਰਾਂ ਦਾ, ਇਹਨਾਂ ਪੰਚਾਇਤਾਂ ਦਾ ਪੂਰਨ ਤੌਰ ਤੇ ਸਮਰਥਨ ਕਰਦਾ ਔਰ ਹਰ ਤਰੀਕੇ ਦਾ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਜਦੋਂ ਵੀ ਸਾਡੀ ਲੋੜ ਪੈਂਦੀ ਆ, ਸਾਡੀ ਪੰਚਾਇਤ ਤਨੋਂ ਮਨੋਂ ਧਨੋਂ ਹਰ ਸੰਘਰਸ਼ ਦੇ ਵਿੱਚ ਇਹਨਾਂ ਦਾ ਸਾਥ ਦੇਵੇਗੀ। ਤੇ ਉਹ ਬਾਕੀ ਦੀਆਂ ਨੇੜੇ ਦੇ ਪਿੰਡਾਂ ਨੂੰ, ਸ਼ਾਹਪੁਰ, ਜਮਾਲਪੁਰ, ਸੱਤੋਵਾਲ, ਟਪਿਆਲਾ, ਬਤਾਲਾ, ਜਿੰਨੇ ਵੀ ਇਸ ਇਲਾਕੇ ਦੇ ਪਿੰਡ, ਇੱਥੋਂ ਦੇ ਸਾਰੇ ਸਰਪੰਚ ਜਿਹੜੇ ਆ ਬੜੇ ਹੀ ਵਧੀਆ ਨੇ, ਬੜੀ ਉੱਚੀ ਤੇ ਨਿਵੇਕਲੀ ਸੋਚ ਵਾਲੇ, ਬਹੁਤ ਹੀ ਨੌਜਵਾਨ ਸਰਪੰਚ ਬਣੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਵੱਧ ਤੋਂ ਵੱਧ ਸਮਰਥਨ ਕਰੀਏ, ਤਾਂ ਕਿ ਜਿਹੜਾ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਆ, ਜੇਕਰ ਸਿਹਤਾਂ ਨਾ ਰਹੀਆਂ, ਜੇ ਖੇਡਾਂ ਨਾ ਰਹੀਆਂ ਤੇ ਪੰਜਾਬ ਬਰਬਾਦ ਹੋ ਜਾਊਗਾ। ਜੇ ਪਾਣੀ ਦੂਸ਼ਿਤ ਹੋ ਗਿਆ, ਸਾਡੀ ਹਵਾ ਦੂਸ਼ਿਤ ਹੋ ਗਈ, ਇੱਥੇ ਕੋਈ ਜੀਣ ਦਾ ਹੱਜ ਨਹੀਂ ਰਹਿ ਜਾਣਾ। ਦਿਨ ਬ ਦਿਨ ਨਵੀਆਂ ਤੋਂ ਨਵੀਆਂ ਬਿਮਾਰੀਆਂ ਆ ਰਹੀਆਂ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਆ ਕਿ ਆਪਣੀ ਆਪਾਂ ਆਵਾਜ਼ ਨੂੰ ਬੁਲੰਦ ਕਰੀਏ। ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੇ ਅੱਜ ਪੂਰਨ ਤੌਰ ਤੇ ਇਸ ਮਿਸ਼ਨ ਦਾ ਜਿਹੜਾ ਆ ਹਿੱਸਾ ਬਣਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।